ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 7 ਪੋਹ, ਜਿਹਦੇ ਵਿੱਚ ਸਰਸਾ ਨਦੀ ਤੋਂ ਵਹੀਰ ਸਾਰਾ ਪਾਰ ਹੋ ਗਿਆ, ਤਿੰਨਾਂ ਹਿੱਸਿਆਂ ਵਿੱਚ ਵੰਡਿਆ ਗਿਆ। ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਇੱਕ ਅਲੱਗ ਹੋ ਗਏ। ਜੋਗੀ ਜੀ ਕਹਿੰਦੇ ਨੇ, ਲਖ਼ਤੇ ਜਿਗਰ ਹਜ਼ੂਰ ਕੇ ਜਿਸ ਦਮ ਵਿਛੜ ਗਏ, ਰਸਤੇ ਸੇ ਜਬ ਭਟਕ ਗਏ ਨੰਨ੍ਹੇ ਸਵਾਰ ਥੇ। ਇਹ ਕਵਿਤਾਵਾਂ ਤੇ ਵਿਸਥਾਰ ਨਾਲ ਲਿਖੀਆਂ ਨੇ, ਮੈਂ ਮੇਨ ਮੇਨ ਵਿੱਚ ਕੁਝ ਪੰਕਤੀਆਂ ਜਿਹੜੀਆਂ ਥੋੜ੍ਹੇ ਸਮੇਂ ਵਿੱਚ ਜ਼ਿਆਦਾ ਭਾਵ ਦੱਸ ਦੇਣ, ਉਹ ਲੈ ਰਿਹਾ। तकते पिता को चारों तरफ बार बार थे। दादी से बोले, अपने सिपाही किधर गए? अब्बा भगा के लश्कर शाही किधर गए? भाई भी हमको भूल गए शौक जंग में। जब रण अजीत जीत के तशरीफ, जब रण अजीत जीत के तशरीफ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे। ਕਿੰਨਾ ਦਰਦ ਵੇਦਕ ਸੀਨ ਹੈ। माता कभी, पिता कभी भाई बनाएंगे, हमको गले लगा के कहेंगे वो बार बार, मान जाओ, लेकिन हम नहीं मानेंगे जीनहार, ਬਿਲਕੁਲ ਨਹੀਂ ਮੰਨਾਂਗੇ। फिर इकरार लेंगे सबसे, भुलाना ना फिर कभी, हमको अकेले छोड़ के जाना ना फिर कभी। पर बच्चों की ਗੱਲ, बच्चों की गुफ्तगू को सुनी दादी जान ने।
ਬੇਇਖ਼ਤਿਆਰ ਰੋ ਦਿਆ ਇਸ ਵਾਲਾ ਸ਼ਾਨ ਨੇ। ਇੰਨੇ ਚਿਰ ਨੂੰ ਜੋ ਇਤਿਹਾਸ ਬੜਾ ਲੰਬਾ ਹੈ, ਗੰਗੂ ਰਸੋਈਆ ਆਉਂਦਾ, ਉਹ ਕਹਿੰਦਾ, "गाँव मेरा करीब है, गाँव मेरा करीब है, चलिए वहाँ जनाब।" ਨਾਲ ਆਉਂਦੇ ਨੇ। ਉਹ ਰਸੋਈਆ ਸੀ, ਦੱਸਦੇ ਨੇ ਕਿ ਕਾਫੀ ਸਮਾਂ ਅਨੰਦਪੁਰ ਸਾਹਿਬ ਰਸੋਈ ਦਾ ਖਾਣਾ ਬਣਾਉਣ ਦਾ ਕੰਮ ਕਰਦਾ ਸੀ ਤੇ ਨੌਕਰ ਸੀ। नौकर का घर समझ के वो बेफिक्र हो गए। लग कर गले से दादी के साहबज़ादों ਸੌਂ ਗਏ, ਬੱਚੇ ਸੌਂ ਗਏ। ਇਹਦੇ ਨਾਲ ਨਾਲ ਦੋਵੇਂ ਘਟਨਾਵਾਂ ਵਾਪਰਦੀਆਂ ਨੇ। ਉੱਧਰ ਸਰਸਾ ਪਾਰ ਕਰਕੇ ਤੇ ਰੋਪੜ ਦੇ ਥੋੜ੍ਹਾ ਜਿਹਾ ਟਾਕਰਾ ਕਰਕੇ ਬਾਕੀ ਜਿਹੜੇ ਦੋ ਸਾਹਿਬਜ਼ਾਦੇ ਤੇ 40 ਸਿੰਘ ਜਿਹੜੇ ਬਚੇ ਸਨ, ਉਹਨਾਂ ਨੂੰ ਗੁਰੂ ਜੀ ਕਹਿੰਦੇ ਨੇ, "हमने भी इस मुकाम पर जाना है जल्द तर, जिस जगह तुमको अपने कटाने पड़ेंगे सर, होंगे शहीद लड़के ये बाकी दो पिसर, ਮੇਰੇ ਪੁੱਤਰ, रह जाऊंगा अकेला मैं कल तक लुटा के घर। पहले पिता कटाया, अब बेटे कटाऊंगा, नानक का बाग खूने जिगर से खिलाऊंगा। जब किले में जा उतरी थी सतगुर की सवारी, ਗੜ੍ਹੀ ਵਿੱਚ, ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ। ਬਹੁਤ ਉੱਚੀ ਜੈਕਾਰੇ ਛੱਡੇ ਗਏ। ਫਿਰ खोली कमर आराम को हर एक जरी ने। ਤੇ ਜਿਵੇਂ ਉੱਥੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ ਸੀ, ਇੱਥੇ ਹੁਣ ਗੜ੍ਹੀ ਦੇ ਵਿੱਚ ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ। ਮਿਲ ਜੁਲ ਕੇ ਸਰੇ ਸ਼ਾਮ ਭਜਨ ਗਾਏ ਸਭੀ ਨੇ। ਤੇ ਕੁਝ ਲੇਟ ਗਏ ਖਾਕ ਪੈ ਜੀਨ ਪੋਸ਼ ਵਿਛਾ ਰਹੇ। ਜੋ ਘੋੜਿਆਂ ਉੱਤੇ ਜੋ ਬਸਤਰ ਹੁੰਦੇ ਨੇ, ਉਹਨਾਂ ਨੂੰ ਧਰਤੀ ਤੇ ਵਿਛਾ ਕੇ, ਕਾਠੀਆਂ ਦਾ ਸਰ੍ਹਾਣਾ ਰੱਖ ਕੇ ਤੇ ਲੇਟ ਗਏ। ਕੁਝ ਲੇਟ ਗਏ ਖਾਕ ਪੈ ਚੀਨ ਪੋਸ਼ ਵਿਛਾ ਕਰ, ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾ ਕਰ। ਤੇ ਜਬ ਡੇਢ ਘੜੀ ਰਾਤ ਗਈ ਜ਼ਿਕਰੇ ਖੁਦਾ ਮੈਂ। ਉਧਰ ਥੱਕੇ ਮਾਂਦੇ ਬਾਕੀ ਸੌਂ ਗਏ ਤੇ ਗੁਰੂ ਜੀ ਆਪਣੇ ਖੇਮੇ ਵਿੱਚ, ਆਪਣੇ ਤੰਬੂ ਵਿੱਚ, ਬੰਦਗੀ ਵਿੱਚ ਜੁੜੇ ਹੋਏ ਨੇ, ਉਹ ਨਹੀਂ ਸੁੱਤੇ। ਤੇ ਡੇਢ ਘੜੀ ਰਾਤ ਗਈ ਜ਼ਿਕਰੇ ਖੁਦਾ ਮੈਂ, खेमे से निकल आए सरकार हवा में, कदमों से टहलते थे मगर दिल था दुआ में। ਬੋਲੇ, ऐ खुदावंद हूँ खुश तेरी रज़ा में। ਤੇ करतार से कहते थे गोया रूबरू होकर, कल जाऊंगा चमकौर से मैं सुरखरू होकर। ਇਸ ਦਾ ਜਿਹੜਾ ਅਗਲਾ ਹਾਲ ਆ, ਉਹ ਕੱਲ੍ਹ 8 ਪੋਹ ਨੂੰ ਜੋ ਉੱਥੇ ਸਾਹਿਬਜ਼ਾਦਿਆਂ ਦਾ ਵਾਕਿਆ ਉਹ ਵੀ ਵਾਪਰਿਆ, ਉਸ ਦੀ ਵਿਚਾਰ ਕਰਾਂਗੇ। ਫਾਰਸੀ, ਹਿੰਦੀ, ਉਰਦੂ ਵਿੱਚ ਹੋਣ ਕਰਕੇ ਤੇ ਇਹ ਬੜੀ ਗੂੜ੍ਹੀਆਂ ਕਵਿਤਾਵਾਂ ਨੇ। ਮੇਨ ਮੇਨ ਲਫ਼ਜ਼ ਜਿਹੜੇ ਨੇ ਉਹਦੀ ਵਿਚਾਰ ਕੀਤੀ ਹੈ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।